ਸਤਿ ਸ਼੍ਰੀ ਅਕਾਲ ਵੀਰ ਜੀ। ਬਹੁਤ ਸਾਰੇ ਲੋਕਾਂ ਨੂੰ ਨਾ ਅਕਸਰ ਕੱਚੀ ਲੱਸੀ ਬਾਰੇ ਕਹੀਦਾ ਕਿ ਕੱਚੀ ਲੱਸੀ ਵਰਤਣੀ ਚਾਹੀਦੀ ਹੈ। ਬਹੁਤ ਸਾਰੇ ਲੋਕਾਂ ਨੂੰ ਇਹ ਨਹੀਂ ਪਤਾ ਹੁੰਦਾ ਕਿ ਕੱਚੀ ਲੱਸੀ ਕੀ ਹੁੰਦੀ ਹੈ। ਆਹ ਗਲਾਸ ਦੇ ਵਿੱਚ ਸਿੰਪਲ ਦੁੱਧ ਲੈਣਾ ਤੁਸੀਂ, ਕਿਸੇ ਵੀ ਗਾਂ ਦਾ ਹੋਵੇ ਚਾਹੇ ਮੱਝ ਦਾ ਹੋਵੇ, ਬਸ ਲੈਣੀ ਕੁਆਂਟੀਟੀ ਬਹੁਤ ਘੱਟ ਹੈ ਕਿ ਗਲਾਸ ਦੇ ਵਿੱਚ ਵੀਹ ਪਰਸੈਂਟ ਦੁੱਧ ਲੈਣਾ, ਬਾਕੀ ਦਾ ਜਿਹੜਾ ਅੱਸੀ ਪਰਸੈਂਟ ਹੈ ਉਹ ਆਪਾਂ ਪਾਣੀ ਇਹਦੇ 'ਚ ਐਡ ਕਰਨਾ ਹੈ। ਹੁਣ ਇਹਦਾ ਫਾਇਦਾ ਕਿੰਨਾ ਕਿੰਨਾ ਲੋਕਾਂ ਨੂੰ ਹੋਊਗਾ? ਜਿਨ੍ਹਾਂ ਦੇ ਪੇਟ ਦੇ ਵਿੱਚ ਜ਼ਖਮ ਹੋਏ ਹੋਏ ਨੇ, ਅਲਸਰ ਹੋ ਜਾਂਦੇ ਆ, ਜਲਨ ਹੁੰਦੀ ਹੈ, ਭੁੱਖ ਨਹੀਂ ਲੱਗ ਰਹੀ, ਬਾਹਰ ਕੰਮ ਕਰਦੇ ਕਰਦੇ ਨੂੰ ਗਰਮੀ ਲੱਗ ਗਈ, ਪਿਸ਼ਾਬ ਪੀਲਾ ਆਉਣ ਲੱਗ ਗਿਆ, ਹਨਾ, ਜਲਨ ਹੋ ਰਹੀ ਉਹਦੇ 'ਚ ਤੇ ਮਤਲਬ ਪਿਆਸ ਬਹੁਤ ਜ਼ਿਆਦਾ ਲੱਗ ਰਹੀ ਹੈ ਵਾਰ-ਵਾਰ, ਤਾਂ ਇਹ ਤੁਸੀਂ ਜਿਹੜੀ ਕੱਚੀ ਲੱਸੀ ਹੈ, ਜਿਨ੍ਹਾਂ ਨੂੰ ਜ਼ਿਆਦਾ ਪ੍ਰੋਬਲਮ ਹੈ, ਦਿਨ ਦੇ ਵਿੱਚ ਤਿੰਨ ਵਾਰੀ ਵਰਤ ਸਕਦੇ ਹੋ, ਨਹੀਂ ਤਾਂ ਪੰਜ ਦਿਨ ਲਗਾਤਾਰ ਸਵੇਰ ਦੇ ਟਾਈਮ, ਕੁਆਂਟੀਟੀ ਇਸ ਤੋਂ ਜ਼ਿਆਦਾ ਵੀ ਲੈ ਸਕਦੇ ਹੋ, ਇਸ ਤਰ੍ਹਾਂ ਦੇ ਦੋ ਗਲਾਸ ਪੀ ਸਕਦੇ ਹੋ। ਔਰਤਾਂ ਨੂੰ ਅਕਸਰ ਹੀ ਯੂਟੀਆਈ ਪ੍ਰੋਬਲਮ ਹੋ ਜਾਂਦੀ ਹੈ, ਪਿਸ਼ਾਬ ਦੇ ਵਿੱਚ ਗਰਮੈਸ਼ ਹੋ ਜਾਂਦੀ ਹੈ, ਜਾਂ ਜਿਨ੍ਹਾਂ ਦੇ ਕਈ ਵਾਰੀ ਗਰਮ ਮਿਰਚ ਮਸਾਲਾ ਖਾ ਕੇ ਜਲਨ ਪੈਦਾ ਹੋ ਜਾਂਦੀ ਹੈ, ਆਪਾਂ ਕਹਿੰਦੇ ਨੇ ਕਿ ਅੰਦਰ ਜ਼ਖਮ ਹੋ ਗਏ, ਠੀਕ ਹੈ।